ਦੇਖੋ ਜੀ ਝੋਟੀ
ਭਾਈ ਫੇਰ ਠੰਡੇ ਹੋ ਗਏ। ਦੱਬ ਕੇ ਰੱਖੋ ਤਾੜੀਆਂ ਪਤੰਦਰੋਂ, ਦੋ ਤਾਂ ਨੰਬਰ ਰਹਿ ਗਏ।
ਪੀਡੀਐਫ ਦੀ ਫਸਟ ਜੀ।
ਲਓ ਜੀ, ਦੂਜਾ ਸਥਾਨ ਹੈ ਟੈਗ ਨੰਬਰ ਦੋ, ਗੁਰਦੀਪ ਸਿੰਘ ਸੂਚ ਪਿੰਡ ਤੋਂ। ਗੁਰਦੀਪ ਸਿੰਘ ਸੂਚ ਪਿੰਡ ਤੋਂ ਦੂਜਾ ਇਨਾਮ ਇਹਨਾਂ ਨੂੰ ਜੀ। ਦੋ ਨੰਬਰ ਟੈਗ ਹੈ ਤੇ ਦੂਜਾ ਹੀ ਸਥਾਨ ਹੈ। ਹੱਥਾਂ ਨਾਲ ਛੇ ਦਾ ਹੁਣ ਤੱਕੜੇ ਹੋ ਬਾਈ, ਆਹ ਸਰਕਲ ਕਰ ਲਓ ਖੁੱਲ੍ਹਾ। ਇੱਕ ਨੰਬਰ ਝੋਟੇ ਦਾ ਐਲਾਨ ਕਰਨਾ, ਪਿੱਛੇ ਆ ਜਾਓ, ਸਾਈਡ ਤੇ ਆ ਜਾਓ ਜੀ ਸਾਰੇ। ਇੱਕ ਨੰਬਰ ਝੋਟਾ ਕਿਹੜਾ ਲੱਗ ਜੀ, ਪਾ ਦੇ ਫਿਰ। ਉਹ ਭਾਈ ਆਹ ਯੂਟਿਊਬਰ ਹੋਰ ਪਿੱਛੇ ਆ ਜਾਓ। ਆਹ ਪਿੱਛੇ ਕਾਪੀ ਮੇਰੇ ਕੋਲ, ਮੈਂ ਦੱਸਦਾ ਹੀ ਨਹੀਂ ਉਹਨਾਂ ਕੋਲ। ਨਾ ਫੁੱਲ ਵਾਲਾ ਭਾਈ ਫੁੱਲ ਦੇ ਤੇ ਨਾ ਕਾਪੀ ਵਾਲਾ ਭਾਈ ਨੰਬਰ ਦੱਸੇ। ਪਹਿਲੇ ਨੰਬਰ ਤੇ ਆ ਗਿਆ ਬਾਈ। ਇਹ ਤੋਂ ਬਾਅਦ ਇੱਕ ਗੱਲ ਸੁਣੋ ਜੀ ਧਿਆਨ ਨਾਲ, ਇੱਕ ਮਿੰਟ ਰੌਲੇ ਤੋਂ ਪਰਾਂ ਹੋ ਕੇ।
ਭਾਈ ਪਿੱਛੇ ਆ।
ਜਿਹੜੇ ਝੋਟੇ ਇੱਕ ਤੋਂ ਦਸ ਸਥਾਨ ਤੇ ਲੱਗਣਗੇ, ਪਹਿਲੇ ਨੰਬਰ ਤੇ ਇੱਕ ਝੋਟਾ ਲਾ ਕੇ ਫਿਰ ਦੂਜਾ ਤੇ ਤੀਜਾ ਸਥਾਨ ਦਸਵੇਂ ਤੱਕ ਆਪਾਂ ਰਿੰਗ ਦਾ ਗੇੜਾ ਲਵਾਵਾਂਗੇ।
ਮੈਂ ਤਾਂ ਕਰੀ ਮੈਂ ਆ ਨਹੀਂ ਮਾਰ।
ਤੇ ਬਈ ਕੂਕਾ ਦੇ ਚੁੱਪ ਕਰਕੇ ਵੀ ਇੱਕ ਨੰਬਰ ਕਰਕੇ
ਦਿਓ।
ਰੌਲਾ ਨਹੀਂ ਆਇਆ, ਰਿਸਪੌਂਸ ਹੀ ਨਹੀਂ ਸਾਡਾ। ਉਹ ਕਰ ਦਈਏ ਐਲਾਨ। ਉਹ ਮੈਂ ਕਿਹਾ ਐਲਾਨ। ਲਓ ਜੀ, ਗੁਰਪ੍ਰੀਤ ਸਿੰਘ ਪਿੰਡ ਸੰਦੋਹਾ, ਟੈਗ ਨੰਬਰ ਸੱਤ, ਜੇਤੂ ਚੈਂਪੀਅਨ ਹੈ ਜੀ ਦੋ ਦੰਦ ਦੇ ਕੱਟਿਆਂ ਦਾ। ਵਧਾਈਆਂ ਜੀ ਗੁਰਪ੍ਰੀਤ ਸਿੰਘ ਪਿੰਡ ਸੰਦੋਹਾ, ਟੈਗ ਨੰਬਰ ਸੱਤ, ਪਹਿਲਾ ਸਥਾਨ ਅੱਜ ਦਾ ਚੈਂਪੀਅਨ ਕੱਟਾ। ਚੌਥੇ ਨੰਬਰ ਵਾਲੇ ਝੋਟੇ ਨੂੰ ਆਪਾਂ ਵਿਸ਼ੇਸ਼ ਸਨਮਾਨ ਜਿਹੜੇ ਡਾਕਟਰ ਗੁਲਜ਼ਾਰ ਸਿੰਘ ਦੇਣਗੇ ਜੀ।
ਚੈਂਪੀਅਨ ਕੱਟਾ ਸੱਤ ਨੰਬਰ ਜੀ।
ਇੱਕ ਵਾਰੀ ਇੱਕ ਨੰਬਰ ਤੇ ਝੋਟਾ ਲਾ ਲਓ ਜੀ, ਰਿੰਗ ਦਾ ਗੇੜਾ ਲਾਉਣਾ ਸਾਰੇ ਝੋਟੇ ਨੇ, ਦਰਸ਼ਕ ਵੀ ਸਾਰੇ ਪਸ਼ੂ ਪਾਲਕਾਂ ਨੂੰ ਦੇਖ ਸਕਣ। ਅੱਜ ਬਈ ਤੇ
ਲਓ ਜੀ, ਗੇੜਾ ਲੱਗੂਗਾ ਜੀ ਹੁਣ।
ਦੋ ਨੰਬਰ ਤੇ ਗੁਰਦੀਪ ਸਿੰਘ, ਤੀਜੇ ਨੰਬਰ ਤੇ ਸੁਰਜੀਤ ਭੀਖੀ।
ਨਾਮ ਇਹਨਾਂ ਦੇ ਵੰਡ ਤੇ ਜੀ ਸਾਰਿਆਂ ਦੇ, ਜਿਹੜੇ ਜਿਹੜੇ ਨੰਬਰਾਂ ਦੇ ਨੇ।
ਮੈਂ ਟੈਗ ਨੰਬਰ ਬੋਲਦਾ ਜੀ। ਲਓ ਜੀ, ਟੈਗ ਨੰਬਰ ਇੱਕ ਉਰੇ ਆ ਜਾਓ ਬਾਈ, ਇੱਕ ਨੰਬਰ ਟੈਗ ਉਰੇ ਆ ਜਾਓ ਬਾਈ। ਬਾਈ ਗੱਲ ਹੀ ਨਹੀਂ ਸੁਣਦੇ। ਹਾਂਜੀ ਅੰਦਰ ਮੇਰਾ ਝੋਟਾ ਪਹਿਲੇ ਨੰਬਰ ਤੇ ਆ, ਮੈਂ ਝੋਟੇ ਤੇ ਚੜਿਆ ਫਿਰ ਆ ਜਾਓ ਕਰਾ।
ਦੇਖੋ ਜੀ,
ਆ ਜਾਓ, ਉਰੇ ਲਾਓ। ਇੱਕ ਨੰਬਰ ਤੋਂ ਸੱਤ ਨੰਬਰ ਤੋਂ ਆ ਗਿਆ, ਦੋ ਨੰਬਰ ਤੇ ਦੋ ਨੰਬਰ ਤੇ ਆ ਗਿਆ ਜੀ। ਆ ਜਾਓ, ਆ ਜਾਓ, ਆ ਜਾਓ, ਨਾਮ ਨਾਲ ਕਰੋ। ਆ ਚੰਗੀ ਨਹੀਂ ਬੜੇ ਨੱਚ ਦੇ ਤਿੰਨ ਨੰਬਰ ਤੇ ਛੇ ਨੰਬਰ ਤੇ ਆਊਗਾ, ਚਾਰ ਨੰਬਰ ਤੇ ਬਾਰਾਂ ਨੰਬਰ ਤੇ ਆਏਗਾ, ਪੰਜ ਨੰਬਰ ਤੇ ਪੰਦਰਾਂ ਨੰਬਰ ਤੇ ਆਏਗਾ, ਨੌ ਨੰਬਰ,
ਦੇਖੋ ਜੀ, ਚੈਂਪੀਅਨ ਝੋਟਾ ਜੀ, ਇੱਕ ਨੰਬਰ ਜੀ, ਦੋ ਨੰਬਰ ਜੀ, ਆਹ ਦੂਜੇ ਨੰਬਰ ਵਾਲਾ ਜੀ, ਆਹ ਤੀਜਾ ਨੰਬਰ ਜੀ,
ਛੇ ਨੰਬਰ ਤੇ ਪੰਜ ਨੰਬਰ ਤੇ ਆਏਗਾ, ਛੇ ਨੰਬਰ ਪੰਜ ਨੰਬਰ ਔਰ ਸੱਤ ਨੰਬਰ,
ਆਹ ਚੌਥਾ ਨੰਬਰ ਜੀ, ਆਹ ਪੰਜਵਾਂ ਨੰਬਰ ਜੀ,
ਅੱਠ ਨੰਬਰ ਤੇ ਇੱਕ ਨੰਬਰ ਦਾ, ਨੌ ਨੰਬਰ ਤੇ ਅੱਠ ਨੰਬਰ ਤੇ ਆ ਗਿਆ,
ਆਹ ਛੇਵਾਂ ਜੀ, ਆਹ ਸੱਤ ਨੰਬਰ ਆ ਗਿਆ ਜੀ,
ਚਾਰ ਨੰਬਰ ਤੇ ਆ ਗਿਆ। ਸਾਰੇ ਪਸ਼ੂ ਪਾਲਕ ਭਰਾ, ਇਹਨਾਂ ਦਾ ਹੌਸਲਾ
ਅੱਠ ਨੰਬਰ ਜੀ, ਨੌ ਨੰਬਰ ਜੀ, ਆ ਗਿਆ ਬਾਈ ਦਸ ਨੰਬਰ ਜੀ।
ਬਾਈ ਵਾਲੇ ਵੀ ਚੱਕ ਦੇ ਨੂੰ ਆ ਕੇ ਗੱਲ ਕਰ ਰਿਹਾ ਉਹ ਖੋਲ ਹੁੰਦਾ ਕਦੋਂ ਹੋਵੇ ਨਾ ਨੱਚਣੇ ਦਾ ਇੱਕ ਨੱਚ ਨੂੰ ਘਰੇ ਜਾ ਕੇ ਮੈਂ ਚੁੱਲ੍ਹੇ ਤੇ ਲੱਤ ਮਾਰੀ, ਫੇਰ ਦੇ ਵਾਪਸ ਕਰ ਦੋ।
ਦੇਖੋ ਜੀ, ਇੱਕ ਨੰਬਰ ਜੀ, ਦੋ ਤੇ ਦੋ ਨੰਬਰ ਜੀ, ਤਿੰਨ ਤੇ ਛੇ ਨੰਬਰ ਜੀ, ਚਾਰ ਤੇ ਬਾਰਾਂ ਨੰਬਰ ਜੀ,
ਲਓ ਜੀ, ਇੱਕ ਵਿਸ਼ੇਸ਼ ਅਨਾਉਂਸਮੈਂਟ ਹੈ ਜਿਹੜੀ ਕੱਲ ਹੋਈ ਸੀ। ਰਮਨਦੀਪ ਜਸ਼ਨਦੀਪ ਪਿੰਡ ਕੋਟੜਾ ਕਲਾਂ ਸਨ ਆਫ ਸਵਰਨ ਸਿੰਘ ਜੀ, ਉਹਨਾਂ ਦੇ ਬੇਟੇ ਕੈਨੇਡਾ ਸਰੀ ਤੋਂ ਐਲਾਨ ਕਰਦੇ ਵੀ ਜਿਹੜਾ ਅੱਜ ਫਸਟ ਝੋਟਾ ਆਇਆ, ਇੱਕੀ ਸੌ ਰੁਪਏ ਇਨਾਮ ਹੈ ਜੀ ਉਹਨਾਂ ਵੱਲੋਂ ਸਪੈਸ਼ਲ।
ਪੰਜ ਨੰਬਰ ਦੇ ਦੇਖੋ ਜੀ, ਛੇ ਨੰਬਰ ਜੀ, ਆਹ ਸੱਤ ਨੰਬਰ ਜੀ,
ਤਾੜੀ ਮਾਰਦੇ ਵੀ ਜਸ਼ਨ ਤੇ ਰਮਨ ਦੇ ਨਾਮ ਤੇ, ਜਿਹੜੇ ਸਵਰਨ ਸਿੰਘ ਦੇ ਬੇਟੇ ਪਿੰਡ ਕੋਟੜਾ ਕਲਾਂ ਤੋਂ ਆਹ ਹੋਇਆ ਵੀ ਆਪਦੇ ਪਿੰਡਾਂ ਦਾ ਮਾਣ ਹੋਏ ਜੀ।
ਅੱਠ ਨੰਬਰ ਆ ਗਿਆ ਜੀ, ਅੱਠ ਨੰਬਰ ਤੇ ਇੱਕ ਨੰਬਰ ਟੈਗ ਆ ਜੀ, ਨੌ ਤੇ
ਇੱਕੀ ਇੱਕੀ ਸੌ ਬੋਲੀ ਵੱਡੇ ਝੋਟੇ ਅਗਲੇ ਪਤਾ ਨਹੀਂ ਕੀ ਕਰਨਗੇ। ਸਾਡੇ ਡਾਕਟਰ ਗੁਲਜ਼ਾਰ ਸਿੰਘ ਜੀ ਨੇ ਅੱਜ ਚੌਥੇ ਨੰਬਰ ਤੇ ਝੋਟੇ ਨੂੰ ਵਿਸ਼ੇਸ਼ ਤੌਰ ਤੇ ਇੱਕੀ ਸੌ ਰੁਪਇਆ ਦੇਣਾ ਹੈ।
ਦਸ ਨੰਬਰ ਤੇ ਨਾਟ ਦਾ ਟੈਗ ਲੱਗਿਆ।
ਵੱਡੇ ਜਿਹੜੇ ਝੋਟੇ ਜਿਹੜੇ ਵੱਡੇ ਝੋਟੇ ਫਸਟ ਹੋਣਗੇ ਜੀ, ਉਹਨਾਂ ਕੋਲ ਇੱਕੀ ਸੌ ਰੁਪਇਆ ਸਰਦਾਰ ਸਿੰਘ ਨਾਮ ਦਿੱਤਾ ਪਹਿਲੇ ਨੰਬਰ ਵਾਲੇ ਨੂੰ, ਰਮਨਦੀਪ ਸਿੰਘ ਤੇ ਜਸ਼ਨਦੀਪ ਨੂੰ।
ਫਸਟ ਨੰਬਰ ਇੱਕ ਨੰਬਰ, ਦੋ ਨੰਬਰ ਆ ਗਿਆ ਜੀ, ਬਾਰਾਂ ਨੰਬਰ ਜੀ।
ਜਿਹੜੀ ਚੌਥੇ ਨੰਬਰ ਦੁੱਧ ਚੋਈ ਤੇ ਮੱਝ ਆਈ, ਉਹਨਾਂ ਨੂੰ ਵੀ ਡਾਕਟਰ ਗੁਰਦਾਸ ਸਿੰਘ ਜੀ ਇੱਕੀ ਸੌ ਰੁਪਇਆ ਦੇਣਗੇ। ਤਾੜੀ ਮਾਰ ਦਿਓ ਜੀ। ਡਾਕਟਰ ਗੁਰਦਾਸ ਸਿੰਘ ਜੀ ਕਹਿੰਦੇ ਵੀ ਐਸੋਸੀਏਸ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਮਾਲੀ ਮਦਦ ਦੀ ਲੋੜ ਹੋਵੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ। ਬਹੁਤ ਬਹੁਤ ਧੰਨਵਾਦ ਕਰਦੇ ਜੀ ਡਾਕਟਰ ਗੁਰਦਾਸ ਸਿੰਘ ਜੀ ਦਾ, ਜਿਨ੍ਹਾਂ ਦੇ ਬੇਟੇ ਸਟੇਟ ਸਰਪੰਚ ਗੁਰਜੋਤ ਸਿੰਘ ਕੋਟੂ।
ਵੀਰੇ ਕਿੰਨਵੇਂ ਨੰਬਰ ਤੇ ਆ?
ਸੱਤਵੇਂ ਨੰਬਰ।
ਸੱਤਵੇਂ ਨੰਬਰ। ਕਿਆ ਨੰਬਰ ਟੈਗ ਦੀ ਬਾਈ?
ਪੰਜ ਨੰਬਰ।
ਪੰਜ ਨੰਬਰ ਟੈਗ ਦੀ, ਸੱਤਵੇਂ ਨੰਬਰ ਤੇ ਹੈ ਜੀ। ਕਿਹੜਾ ਪਿੰਡ ਹੈ ਜੀ?
ਦੁੱਧ ਦੀ ਦੁੱਧ ਦੀ ਕਾਊਂਟਿੰਗ ਚੱਲ ਰਹੀ ਹੈ ਜੀ।
ਕੋਟ ਸਮੀਰ ਜੀ।
ਜਿਹੜੀਆਂ ਦੁੱਧ ਚਵਾਈ ਵਾਲੀਆਂ ਮੱਝਾਂ ਨੇ, ਥੋੜੇ ਸਮੇਂ 'ਚ ਤੁਹਾਨੂੰ ਦੁੱਧ ਚਵਾਈ ਵਾਲੀਆਂ ਮੱਝਾਂ ਦੇ ਵੀ ਨਾਮ ਐਲਾਨ ਦਿਆਂਗੇ। ਬਣੇ ਰਹੋ ਇਸ ਮੇਲੇ ਦੇ ਨਾਲ।
ਬਾਈ ਕਿਹੜਾ ਪਿੰਡ ਹੈ ਜੀ?
ਮਹਿਮਾ ਸਰਕਲ।
ਕਿਹੜੇ ਨੰਬਰ ਤੇ ਆਏ ਜੀ?
ਅੱਠਵੇਂ ਨੰਬਰ।
ਅੱਠਵੇਂ ਨੰਬਰ ਤੇ। ਕਿਆ ਨੰਬਰ ਟੈਗ ਦੀ ਜੀ?
ਇੱਕ ਨੰਬਰ।
ਦੇਖੋ, ਇੱਕ ਤਾੜੀ ਤੁਹਾਡੇ ਤੋਂ ਸਪੈਸ਼ਲ ਮਾਰਨੀ ਹੈ, ਜ਼ਰੂਰੀ ਹੈ।
ਇੱਕ ਨੰਬਰ ਟੈਗ ਜੀ। ਪਿੰਡ ਕਿ- ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਉਨਾਸੀ ਸੱਤ
ਜੇ ਤੁਹਾਨੂੰ ਇਹ ਫੈਸਲਾ ਜੱਜ ਸਾਹਿਬਾਨ ਦਾ
ਹਾਂਜੀ।
ਇਕਤਾਲੀ ਅੱਠ ਇਕਿਆਸੀ।
ਸਹੀ ਲੱਗਿਆ ਤੇ ਸਾਡੇ ਜੱਜ ਸਾਹਿਬਾਨਾਂ ਦੇ ਲਈ ਦੱਬ ਕੇ ਤਾੜੀ ਮਾਰ ਦਿਓ।
ਠੀਕ ਹੈ ਜੀ।
ਆਓ ਮੈਂ ਤਾੜੀ ਅਗਰ ਹੱਥ ਖੋਲ ਕੇ ਬੁੱਕਲਾਂ ਤੋਂ ਕੱਢ ਲੈ ਬਲਕਰਨ ਬਾਈ, ਕੱਢ ਲੈ ਹੱਥ, ਮਾਰ ਦਿਓ ਤਾੜੀ। ਸਾਡੇ ਜੱਜ ਸਾਹਿਬਾਨ ਜਿਨ੍ਹਾਂ ਨੇ ਪਰਸੋਂ ਤੋਂ ਲੈ ਕੇ ਬੇਰੋਕ ਜਜਿੰਗ ਕੀਤੀ ਹੈ। ਲਓ ਜੀ, ਮੈਂ ਜੈਕਾਰਾ ਛੱਡਣ ਲੱਗਿਆ ਜੱਜ ਸਾਹਿਬਾਨਾਂ ਦੇ ਨਾਮ ਤੇ।
ਆ ਆ ਗਿਆ ਇੱਕ ਨੰਬਰ ਜੀ।
ਲੱਗ ਜੂ ਪਤਾ ਵੀ ਆਵਾਜ਼ ਕਿੱਥੋਂ ਤੱਕ ਜਾਂਦੀ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਸਾਡੇ ਮਾਨਯੋਗ ਜੱਜ ਸਾਹਿਬਾਨ doctor Amrik Singh ji, retired joint director ਪਸ਼ੂ ਪਾਲਣ ਵਿਭਾਗ ਪੰਜਾਬ, doctor Jaswant Singh ji, retired deputy director ਪਸ਼ੂ ਪਾਲਣ ਵਿਭਾਗ ਫਿਰੋਜ਼ਪੁਰ ਅਤੇ ਉਹਨਾਂ ਦੇ ਸਾਥ ਦੇ ਜਿੰਨੇ ਵੀ ਭਰਾ ਇੱਥੇ ਸੀ ਉਹਨਾਂ ਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਹਾਂ, ਵਧੀਆ ਜੀ। ਤੇ ਕਿਹੜੀ ਬਰੀਡ ਤੇ ਆ ਗਿਆ ਜੀ ਇਹ?
ਇਹ ਖਰੀ ਦਾ ਬੱਚਾ ਆ ਗਿਆ ਜੀ ਆਪਣਾ ਸਿੰਘ ਵਾਲੇ ਦਾ ਜੀ, ਮੋਹਰਾ ਜੀ।
ਠੀਕ ਹੈ, ਮੋਹਰਾ ਚ ਜੀ।
ਹਾਂ ਜੀ, ਹਾਂ।
ਠੀਕ ਆ ਬਾਈ ਜੀ। ਤੇ ਕਿੰਨੇ ਏਜ ਜੀ ਇਹਦੀ?
ਉਮਰ ਸਵਾ ਪੰਜ ਸਾਲ, ਪੰਜ ਛੇ ਸਾਲ ਦਾ ਹੋਵੇ, ਸਵਾ ਛੇ ਸਾਲ ਦਾ। ਹਾਂ, ਸਵਾ ਪੰਜ ਸਾਲ ਦਾ ਧਨੌਲੇ ਦੀ ਆਪਣੇ ਕੋਲ ਭਾਈ ਜੀ ਪਿਛਲੇ ਸਾਲ।
ਪਹਿਲਾਂ ਵੀ ਲੈ। ਠੀਕ ਆ ਜੀ।
ਹਾਂ, ਸਵਾ ਪੰਜ ਸਾਲ ਦਾ ਜੋੜ ਨਾਲੇ।
ਠੀਕ ਆ ਬਾਈ ਜੀ।
ਇਹ ਪਹਿਲੇ ਨੰਬਰ ਤੇ ਆਏ ਸੀ ਆਪਣੇ ਉਦੋਂ ਬੈਲਟਾਂ ਚੋਂ ਜੀ।
ਧਨੌਲੇ ਪਹਿਲੇ ਨੰਬਰ ਤੇ ਆਇਆ।
ਹਾਂ ਜੀ,
ਤਾਂ ਕਿਹੜੀ ਪੋਜੀਸ਼ਨ ਤੇ ਆਇਆ ਜੀ?
ਪਹਿਲੇ ਨੰਬਰ ਤੇ ਜੀ।
ਠੀਕ ਆ ਬਾਈ ਜੀ।
ਹਾਂ,
ਰਹਿਣ ਤੇ ਆਇਆ ਸੀ ਵੀ ਧਨੌਲੇ ਵਾਲੇ ਮੇਲੇ। ਠੀਕ ਆ ਜੀ। ਤੇ ਮਾਂ ਦਾ ਜੀ ਮਿਲਕ ਰਿਕਾਰਡ ਕਿੰਨਾ ਜੀ?
ਹੈਗਾ ਜੀ ਬਾਈ ਲੀਟਰ ਜੀ ਦਾ ਇਹਦੀ ਮਾਂ ਦਾ।
ਬਾਈ ਲੀਟਰ ਜੀ।
ਹਾਂ,
ਠੀਕ ਆ ਜੀ। ਤੇ ਸੀਮਨ ਨਹੀਂ ਮਿਲਦਾ ਇਹਦਾ ਬਾਈ?
ਨਹੀਂ, ਇਹਦਾ ਸੀਮਨ ਨਹੀਂ, ਡਾਇਰੈਕਟ ਹੀ ਹੈ ਜੀ ਇਹ।
ਛੱਡਦੇ ਹੋ ਜੀ?
ਹਾਂ,
ਠੀਕ ਆ ਜੀ। ਕੀ ਪ੍ਰਾਈਜ਼ ਹੈ ਬਈ ਇਹਦਾ?
ਪੰਦਰਾਂ ਸੌ ਰੁਪਏ ਫੀਸ ਹੈ ਜੀ।
ਠੀਕ ਆ ਜੀ। ਸਾਹਮਣੇ ਬਾਈ ਜੀ ਜ਼ਿਲ੍ਹਾ ਬਾਦਸ਼ਾਹ ਸਲਾਮ ਸਲਾਮ।
ਜ਼ਿਲ੍ਹਾ ਸੰਗਰੂਰ ਹੈ ਜੀ।
ਤੇ ਕੰਟੈਕਟ ਨੰਬਰ ਬੋਲੋ ਜੀ।
ਨੜਿਨਵੇਂ ਇੱਕ ਇਕਵੰਜਾ ਬਾਰਾਂ ਛੇ ਚੌਦਾਂ।
ਹਾਂਜੀ। ਠੀਕ ਆ ਜੀ। ਪੰਦਰਾਂ ਸੌ ਰੁਪਈਆ ਫੀਸ ਆ ਬਾਈ, ਡਾਇਰੈਕਟ ਛੱਡਦੇ ਆ, ਸੀਮਨ ਨਹੀਂ ਮਿਲਦਾ। ਤੇ ਕਿਸੇ ਵੀਰ ਭਰਾ ਨੇ।
ਲਓ ਬਾਈ, ਤੁਹਾਨੂੰ ਮੋਹਰਾ ਨਸਲ ਦਾ ਝੋਟਾ ਦਿਖਾਉਂਦੇ ਜੀ ਮੇਲੇ ਦਾ ਚੈਂਪੀਅਨ।
ਬਾਰੀ ਕਰ ਲਗੀ
ਕਰਨਾ ਇੱਥੇ ਉਹਨਾਂ ਨੂੰ ਕਰਨਾ
ਕਰਗਾ ਹੱਕੇ।
ਬਾਈ ਦੱਸੇਗਾ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਜੀ ਸਾਡਾ ਵਾਂਦਰ ਡੋਡ ਆ ਜੀ।
ਇਹ ਕਿੱਥੇ ਜਗ੍ਹਾ?
ਵਾਂਦਰ ਪਿੰਡ ਆ ਜੀ ਸਾਡਾ। ਇਹ ਬਾਜੇਖਾਨੇ ਭਗਤੇ ਭਾਈ ਦੇ ਨੇੜੇ ਰਹਿ ਜਾਂਦਾ। ਜ਼ਿਲ੍ਹਾ ਸਾਡਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਬਾਈ ਜੇ ਝੋਟੇ ਦੀ ਗੱਲ ਕਰੀਏ, ਝੋਟੇ ਦੀ ਏਜ ਕਿੰਨੀ ਹੈ ਬਾਈ?
ਇਹਦੀ ਤਿੰਨ ਸਾਲ ਤੇ ਚਾਰ ਮਹੀਨੇ ਏਜ ਆ ਜੀ।
ਇਹ ਤੁਹਾਡਾ ਆਪਣਾ ਹੀ ਹੈ ਬਾਈ ਜੀ?
ਆਪਣਾ ਘਰ ਦਾ ਜੀ ਇਹ, ਐਮ ਐਮ ਉਨੱਤੀ ਦਾ ਬੱਚਾ ਜੀ।
ਇਹਦਾ ਮਾਂ ਦਾ ਰਿਕਾਰਡ ਕੀ ਹੈ ਜੀ?
ਬਾਈ ਲੀਟਰ ਸੀ ਬਾਈ ਜੀ।
ਆਪਣੇ ਨਾਲ ਹੈਗੀ ਹੈ ਬਾਈ ਜੀ?
ਮੱਝ ਹੈ ਨਹੀਂ ਬਾਈ ਜੀ, ਐਵੇਂ ਤੁਹਾਨੂੰ ਆਖੀ ਜਾ ਕੇ ਵੀ ਹੈਗੀ।
ਠੀਕ ਹੈ ਜੀ।
ਉਹ ਵੇਚਤੀ ਸੀ ਅਸੀਂ।
ਇਹਦੀ ਨਾਨੀ ਤਾਂ ਨਹੀਂ ਹੋਣੀ ਜੀ?
ਨਾ ਜੀ, ਬਸ ਇਹ- ਇਸੇ ਤੇ ਸਾਨੂੰ ਜਾਣਕਾਰੀ ਵਧੀਆ ਸੀ ਤਾਂ ਗਵਾ ਬੈਠੇ ਸਾਰਾ ਕੁਝ।
ਅੱਛਾ ਜੀ।
ਹਾਂਜੀ।
ਇਹ ਮੰਨ ਲਾ ਛੱਡਦੇ ਵੀ ਆ ਬਾਈ?
ਇਹਦਾ ਸੀਮਨ ਤਿਆਰ ਆ ਜੀ ਸਾਡੇ ਕੋਲ,
ਸੇਮ ਤਿਆਰ ਹੈ। ਸੇਮ ਦੀ ਕੀ ਰੇਂਜ ਹੈ?
ਪਰ ਇਹ ਤਾਂ ਚੱਲ ਕੋਈ ਗੱਲ ਨਹੀਂ।
ਅੱਛਾ ਜੀ।
ਹਾਂ, ਉਹਦੀ
ਉਹ ਆਪਾਂ ਫੋਨ ਤੇ ਆਪਣਾ ਮੋਬਾਈਲ ਨੰਬਰ ਕੀ ਹੈ ਬਾਈ?
ਨੜਿਨਵੇਂ ਇੱਕ ਚੁਤਾਲੀ ਜੀ, ਚੌਵੀ ਤਿੰਨ ਸੌ ਚੁਰੰਜਾ ਬਾਈ।
ਹਾਂਜੀ। ਇੱਕ ਵਾਰ ਬਾਈ ਬੋਲੋ।
ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ ਬਾਈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ।
ਦੋ ਮਿੰਟ ਹੋਰ ਬਸ।
ਦਲੇਲ ਸਿੰਘ ਵਾਲਾ ਜੀ।
ਕਿਹੜੀ ਨਸਲ ਦਾ ਝੋਟਾ ਵੀਰੇ?
ਨੀਲੀ ਰਾਵੀ ਹੈ ਜੀ।
ਬਲੱਡ ਲਾਈਨ ਪਾਕਿਸਤਾਨ?
ਹਾਂਜੀ ਹਾਂਜੀ।
ਇਹਦੀ ਮਾਂ ਦਾ ਰਿਕਾਰਡ ਕੀ ਆ ਬਈ?
ਮਾਂ ਦਾ ਵੀਰੇ ਚੌਵੀ ਕਿਲੋ ਦਾ ਜੀ, ਤੇ ਨਾਨੀ ਦਾ ਜੀ ਸਾਢੇ ਇੱਕੀ ਕਿਲੋ।
ਅੱਛਾ ਜੀ।
ਤੇ ਦਾਦੀ ਦਾ ਜੀ ਸਾਢੇ ਚੌਵੀ ਕਿਲੋ ਜੀ ਦਾ।
ਅੱਛਾ ਜੀ, ਪਾਲਣ ਪੋਸ਼ਣ ਜੀ ਇਹਦਾ?
ਪਾਲਣ ਪੋਸ਼ਣ ਵੀਰੇ ਅਹ ਪੈਦਾ ਹੋਇਆ ਜੀ ਇਹ ਸੁੰਨਮ ਵਾਲੀ ਬਸਤੀ ਜੀ।
ਹਾਂਜੀ।
ਤੇ ਪਲਿਆ ਜੀ ਇਹ ਨੱਥੂ ਵਾਲੇ ਗਰਬੀ ਪਿੰਡ ਜੀ, ਰੋਡੇ ਸਟੱਡ ਫਾਰਮ ਤੇ, ਤੇ ਹੁਣ ਸਾਡੇ ਕੋਲੇ ਆ ਜੀ ਇਹ ਪਿੰਡ ਦਲੇਰ ਸਿੰਘ ਵਾਲੇ ਜੀ, ਅਰਜਨ ਸਟੱਡ ਫਾਰਮ ਤੇ।
ਸਟੱਡ ਫਾਰਮ ਤੋਂ ਲੈਤਾ ਜੀ, ਖਰੀਦਿਆ ਹੈ?
ਅਸੀਂ ਪਰਚੇਜ਼ ਕੀਤਾ ਜੀ, ਹਾਂਜੀ।
ਇਹ ਮੰਨ ਲਾ ਛੱਡਦੇ ਵੀ ਆ ਵੀਰੇ?
ਨਹੀਂ, ਇਕੱਲੇ ਸੀਮਨ ਵਾਸਤੇ ਜੀ।
ਕੱਲਾ ਸਿਮਣਾ ਵਾਸਤੇ।
ਹਾਂਜੀ।
ਸਿਮਨ ਦੀ ਕੀ ਰੇਂਜ ਹੈ ਵੀਰੇ?
ਤਿੰਨ ਸੌ ਦਾ ਜੀ।
ਤਿੰਨ ਸੌ।
ਹਾਂਜੀ।
ਆਪਣਾ ਪਿੰਡ ਕਿਹੜਾ ਵੀਰੇ ਆਪਣਾ?
ਦਲੇਰ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਵੀਰੇ?
ਚੁਰਾਨਵੇਂ ਛੇ ਚੁਤਾਲੀ ਜੀ, ਛੱਬੀ ਦੋ ਚੁਤਾਲੀ ਜੀ, ਹਾਂਜੀ।
ਹਾਂਜੀ।
ਉਹ ਬਈ ਇੱਥੇ ਬੰਦੇ ਨੂੰ
ਅਰਜਨ ਸਟੱਡ ਫਾਰਮ ਦੇ ਝੋਟਾ ਦਿਖਾ ਰਹੇ ਹਾਂ ਜੀ।
ਆਇਓ ਜੀ।
ਵੀਡੀਓ ਬਣਾਉਣੀ ਆ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਹੈ ਵੀਰੇ?
ਦਲੇਰ ਸਿੰਘ ਵਾਲਾ ਜੀ।
ਇਹ ਅਰਜਨ ਸੇਖੋਂ ਵੀਰੇ, ਏਜ ਕਿੰਨੀ ਹੈ?
ਅਰਜਨ ਸੇਖੋਂ ਦਾ ਵੀਰੇ ਸਾਡੇ ਸਟੱਡ ਫਾਰਮ ਦਾ ਨਾਂ ਜੀ, ਇਹਦਾ ਨਾਂ ਵੀਰੇ ਸਟਾਰ ਟੂ ਆ।
ਸਟਾਰਟ ਹੋਈ ਹੈ।
ਹਾਂਜੀ।
ਇਹਦੀ ਏਜ ਕਿੰਨੀ ਹੈ?
ਏਜ ਵੀਰੇ ਇਹਦੀ ਪੌਣੇ ਕੁ ਪੰਜ, ਸਾਢੇ ਚਾਰ ਸਾਲ ਦੇ ਵਿੱਚ ਹੈ ਜੀ।
ਇਹਦੀ ਮਾਂ ਦਾ ਵੀਰੇ ਕੀ ਰਿਕਾਰਡ ਹੈ?
ਮਾਂ ਦਾ ਵੀਰੇ ਚੌਵੀ ਕਿਲੋ ਦਾ ਜੀ।
ਮਾਂ ਦਾ ਚੌਵੀ। ਆਪਣੇ ਕੋਲ ਹੋਰ ਵੀ ਬਰੀਡ ਹੈ ਵੀਰੇ ਆਪਣੇ ਕੋਲ?
ਨਹੀਂ ਵੀਰੇ, ਕੱਲੀ ਸਾਡੀ ਨੀਲੀ ਰਾਵੀ ਦੇ ਸ਼ੌਂਕ ਆ ਸਾਨੂੰ।
ਇਹਨੂੰ ਵੀਰੇ ਮੰਨ ਲਾ ਵੀ ਛੱਡਦੇ ਵੀ ਹੋ?
ਨਹੀਂ ਵੀਰੇ, ਕੱਲਾ ਹੀ ਸੀ ਮਨ।
ਕੱਲਾ ਸਿਮਨ ਸਿਮਨ ਸੇਲ ਕਰਦੇ ਹੋ।
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਬਾਈ?
ਚੁਰਾਨਵੇਂ ਛੇ ਚੁਤਾਲੀ ਜੀ, ਛੱਬੀ ਦੋ ਚੁਤਾਲੀ ਜੀ।
ਹਾਂਜੀ। ਇੱਕ ਵਾਰ ਵੀਰੇ ਹੋਰ ਬੋਲ ਦਿਓ।
ਚੁਰਾਨਵੇਂ ਛੇ ਚੁਤਾਲੀ ਜੀ, ਛੱਬੀ ਦੋ ਚੁਤਾਲੀ ਜੀ।
ਹਾਂਜੀ। ਪਿੰਡ ਕਿਹੜਾ ਸੀ ਵੀਰੇ?
ਦਲੇਲ ਸਿੰਘ ਵਾਲਾ ਜੀ।
ਜ਼ਿਲ੍ਹਾ ਵੀਰੇ?
ਜ਼ਿਲ੍ਹਾ ਮਾਨਸਾ ਜੀ, ਹਾਂਜੀ।
ਤੁਹਾਨੂੰ ਬੋਲਦਾ ਜੀ, ਬਾਈਆਂ ਨਾਲ ਸੰਪਰਕ ਕਰਿਓ ਜੀ ਸਿਮਨ ਲੈਣ ਲਈ। ਤੁਹਾਨੂੰ ਇੱਕ ਝੋਟੀ ਦਿਖਾ ਰਿਹਾ ਜੀ ਹੁਣ। ਸਤਿ ਸ਼੍ਰੀ ਅਕਾਲ ਵੀਰੇ, ਕਿਹੜਾ ਪਿੰਡ ਹੈ ਵੀਰੇ?
ਕੋਠਾ ਗੁਰੂ।
ਕਿੱਥੇ ਜੀ ਵੀਰੇ?
ਇਹ ਭਗਤ ਭਾਈ ਨਾਲ ਹੈ ਜੀ, ਜ਼ਿਲ੍ਹਾ ਬਠਿੰਡਾ।
ਇਹ ਝੋਟੀ ਕਿੰਨੇ ਚਿਰ ਦੀ ਹੈ ਵੀਰੇ?
ਵੀਹ ਮਹੀਨੇ ਦੀ।
ਇਹ ਕੀ ਰਿਕਾਰਡ ਚ ਆਈ ਵੀਰੇ?
ਇਹ ਦੂਜੇ ਨੰਬਰ ਤੇ ਜੀ ਖੀਰੀਆਂ ਚੋਂ।
ਖੀਰੀਆਂ ਚ ਦੂਜੇ ਨੰਬਰ ਤੇ ਆਈ। ਖੀਰੀਆਂ ਚ ਦੂਜੇ ਨੰਬਰ ਤੇ ਆਈ ਜੀ। ਇਹ ਕਿਹੜੇ ਝੋਟੇ ਦੀ ਹੈ ਜੀ?
ਇਹ ਬਿਰਲੇ ਦੀ ਹੈ ਜੀ, ਕਰਮਵੀਰ ਸੁਨਾਰੀ।
ਕਰਮਵੀਰ ਸੁਨਿਆਰੀਆ ਬੈਰਲਾ ਦੀ ਝੋਟੀ ਹੈ ਜੀ। ਇਹਦੀ ਮਾਂ ਦਾ ਰਿਕਾਰਡ ਕੀ ਹੈ ਜੀ?
ਮਾਂ ਦਾ ਤੀਜੇ ਸੂਏ ਵੀਹ ਲੀਟਰ।
ਤੀਜੇ ਸੂਏ ਵੀਹ ਲੀਟਰ ਜੀ। ਇਹ ਕਿੰਨੇ ਚਿਰ ਦੀ ਦੱਸੀ ਜੀ?
ਵੀਹ ਮਹੀਨੇ ਦੀ।
ਵੀਹ ਮਹੀਨਿਆਂ ਦੀ ਹੈ ਜੀ। ਆਪਣੇ ਹੋਰ ਵੀ ਕੋਈ ਪਸ਼ੂ ਨਹੀਂ
ਹਾਂਜੀ, ਹੈਗੇ ਨੇ।
ਜਿਹੜੇ ਲੈ ਕੇ ਆਏ ਹੋ?
ਨਹੀਂ, ਉਹ
ਉਹਰੇ ਇਕੱਲੇ ਲੈ ਕੇ ਆਏ ਉਰੇ ਨੂੰ?
ਪਸ਼ੂਆਂ ਦਾ ਕੰਮ ਹੀ ਕਰਦੇ ਵੀਰੇ ਸਾਰਾ ਆਪਾਂ?
ਪਸ਼ੂ ਤੇ ਖੇਤੀਬਾੜੀ।
ਖੇਤੀਬਾੜੀ। ਇੱਕ ਵਾਰ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ।
ਅਠਾਸੀ ਸੱਤ ਵੀਹ ਪੰਜਾਹ ਜ਼ੀਰੋ ਸਤਾਹਠ।
ਹਾਂਜੀ। ਇੱਕ ਵਾਰੀ ਹੋਰ ਬੋਲੋ ਬਾਈ।
ਅਠਾਸੀ ਸੱਤ ਵੀਹ ਪੰਜਾਹ ਜ਼ੀਰੋ।
ਹਾਂਜੀ। ਠੀਕ ਹੈ ਬਾਈ। ਤੁਹਾਨੂੰ ਇੱਕ ਹੋਰ ਝੋਟਾ ਦਿਖਾਉਣਾ ਜੀ, ਅੰਤਰਰਾਸ਼ਟਰੀ ਚੈਂਪੀਅਨ ਅਨਮੋਲ ਬੁੱਲ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰ ਜੀ?
ਹੱਸੂ ਪਿੰਡ ਹੈ ਬਾਈ ਜੀ।
ਅਨਮੋਲ ਬੁੱਲ ਕਿੱਥੋਂ, ਕਿਹੜੇ ਪਿੰਡ ਤੋਂ ਲੈ ਕੇ ਆਏ ਜੀ?
ਹੱਸੂ ਪਿੰਡ, ਸਰਸਾ ਜ਼ਿਲ੍ਹਾ ਬਈ, ਹਰਿਆਣਾ।
ਸਰਸਾ ਜ਼ਿਲ੍ਹਾ ਹਰਿਆਣਾ ਜੀ। ਇਹਨੂੰ ਵੀਰੇ ਡਾਇਰੈਕਟ ਛੱਡਦੇ ਵੀ ਹੋ?
ਨਹੀਂ ਨਹੀਂ ਬਾਈ, ਸੀਮਨ ਹੈ।
ਸਿਮਣੀ ਹੈ ਜੀ। ਸਿਮਣ ਕਿੰਨੇ ਦਾ ਜੀ ਫੀਸ?
ਢਾਈ ਸੌ ਰੁਪਏ।
ਢਾਈ ਸੌ ਰੁਪਏ ਜੀ। ਹਮ। ਦੇਖੋ ਜੀ, ਸਿਮਣ ਢਾਈ ਸੌ ਰੁਪਏ ਦਾ ਜੀ, ਡਾਇਰੈਕਟ ਨਹੀਂ ਛੱਡਦੇ ਬਾਈ। ਆਪਣਾ ਮੋਬਾਈਲ ਨੰਬਰ ਕੀ ਹੈ ਵੀਰੇ?
ਤਿਰਾਨਵੇਂ ਜ਼ੀਰੋ ਤਰੇਹਠ ਜੀ ਅਠਾਨਵੇਂ ਚਾਰ ਚੁਹੱਤਰ।
ਤੇ ਇੱਕ ਵਾਰੀ ਹੋਰ ਬੋਲੋ ਬਾਈ।
ਤਿਰਾਨਵੇਂ ਜ਼ੀਰੋ ਤਰੇਹਠ ਅਠਾਨਵੇਂ ਚਾਰ ਚੁਹੱਤਰ।
ਇਹਦੀ ਮਾਂ ਦਾ ਰਿਕਾਰਡ ਕੀ ਹੈ ਬਾਈ?
ਪੱਚੀ ਇੱਕ ਸੌ ਇੱਕੀ ਬਾਈ।
ਪੱਚੀ ਇੱਕ ਸੌ ਇੱਕੀ ਬਾਈ।
ਹਾਂ ਬਾਈ, ਇਹਦੀ ਝੋਟੀ ਦਾ ਰਿਕਾਰਡ ਪਹਿਲੇ ਸੂਏ ਇੱਕੀ ਕਿਲੋ ਛੇ ਗ੍ਰਾਮ ਦਾ।
ਇੱਕੀ ਕਿਲੋ ਛੇ ਗ੍ਰਾਮ ਹੈ ਜੀ ਝੋਟੀ ਦਾ ਜੀ। ਇੱਕ ਵਾਰੀ ਨੰਬਰ ਹੋਰ ਦੇਖ ਲਓ, ਚੈੱਕ ਕਰ ਲਓ ਜੀ। ਪਿੰਡ ਯਸੂ ਸਿਰਸਾ ਜੀ। ਸੇਰਾ ਬੁੱਲ ਦਿਖਾਉਣਾ ਜੀ, ਯੁਵਰਾਜ ਬੁੱਲ ਦਾ ਝੋਟਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਆ ਬਾਈ?
ਭੋਪਾਲ।
ਕਿਹੜਾ ਝੋਟਾ ਲੈ ਕੇ ਆਏ ਜੀ ਆਪਾਂ?
ਇਹ ਸ਼ੇਰਾ ਬੁੱਲ।
ਸੇਰਾ ਬੁੱਲ ਜੀ। ਇਹਦੀ ਏਜ ਕਿੰਨੀ ਹੈ ਜੀ?
ਹਾਂਜੀ।
ਏਜ ਕਿੰਨੀ ਹੈ, ਉਮਰ ਕਿੰਨੀ ਹੈ ਜੀ ਇਹਦੀ?
ਉਮਰ ਸਾਢੇ ਚਾਰ ਸਾਲ।
ਸਾਢੇ ਚਾਰ ਸਾਲ। ਇਹਨੂੰ ਛੱਡਦੇ ਹੋ ਜੀ ਡਾਇਰੈਕਟ?
ਹਾਂਜੀ, ਡਾਇਰੈਕਟ।
ਡਾਇਰੈਕਟ ਛੱਡ ਦਿੰਦੇ ਕ੍ਰੋਸ ਜੀ। ਫੀਸ ਕੀ ਹੈ ਜੀ ਇਹਦੀ?
ਹਜ਼ਾਰ ਰੁਪਏ।
ਹਜ਼ਾਰ ਰੁਪਏ ਫੀਸ ਹੈ ਜੀ। ਜੇ ਬੰਦਾ ਕੋਈ ਦੂਰ ਨੇੜੋਂ ਲੈ ਕੇ ਆਵੇ?
ਉਹਦਾ ਵੀ ਉਹੀ ਹੈ।
ਉਹਦਾ ਵੀ ਉਹੀ ਹੈ ਜੀ। ਇਹਦੇ ਕੋਈ ਝੋਟੀਆਂ ਵੀ ਹੈਗੀਆਂ ਨੇ ਆਪਣੇ?
ਹਾਂਜੀ।
ਉਹਦਾ ਦੁੱਧ ਦਾ ਰਿਕਾਰਡ ਕੀ ਹੈ ਜੀ?
ਅਜੇ ਦੁੱਧ ਚਵਾਈ ਚ ਲਾਏ ਨੇ ਵੀਰ।
ਠੀਕ ਹੈ ਜੀ।
ਠੀਕ ਆ, ਉਹ ਤਾਂ ਹਜੇ ਮਿਲੇ ਨਹੀਂ।
ਹਾਂਜੀ।
ਤੇ ਉਹ ਹਜੇ ਦੁੱਧ ਚੁੰਗੀ ਜਾਂਦਾ।
ਦੁੱਧ ਚੁੰਗ ਰਿਹਾ।
ਬੱਚੇ ਆ ਛੇ ਮਹੀਨੇ ਦੇ।
ਛੇ ਮਹੀਨੇ ਬੱਚੇ ਹੈ ਜੀ।
ਹਾਂਜੀ।
ਯੁਵਰਾਜ ਬੁੱਲ ਦਾ ਝੋਟਾ ਦੇਖੋ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰ ਜੀ।
ਬਾਹਠ ਅੱਠ ਸੌ ਅੱਠ ਚਾਲੀ ਛੇ ਸੌ ਦੋ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਅੱਠ ਚਾਲੀ ਛੇ ਸੌ ਦੋ।
ਪਿੰਡ ਜੀ?
ਭੋਪਾਲ ਕਲਾਂ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਅੱਠ ਚਾਲੀ ਛੇ ਸੌ ਦੋ।
ਹਾਂਜੀ, ਠੀਕ ਹੈ ਜੀ। ਦੇਖੋ ਬਾਈ ਅੰਗਰੇਜ਼ ਝੋਟਾ ਜੀ,
ਫੋਟੋਆਂ ਦੀ ਦੌੜ ਹੀ
ਅੰਗਰੇਜ਼ ਝੋਟਾ ਮਰਾੜ ਕਲਾਂ ਤੋਂ ਜੀ।
ਕਦੇ ਕਦੇ ਨਾਰਾਜ਼ਗੀ ਦਾ ਵਿਸ਼ਾ ਬਣ ਜਾਂਦੀ ਹੈ।
ਅੰਗਰੇਜ਼।
ਆ ਗਿਆ ਮਰਾੜ।
ਅੱਜ ਦੂਰੋਂ ਆਟੋ ਆਏ, ਉਹ ਹਿਸਾਬ ਲੈ ਕਰ ਲਈ ਤਾਂ ਉਹ ਇੱਕੀ ਸੌ ਰੁਪਈਆ ਪਿੰਡ ਦਾ।
ਆਈਆਂ ਗਾਵਾਂ ਦਾ ਇੱਥੇ ਨਹੀਂ ਮੱਝਾਂ ਦਾ ਹੀ।
ਇੱਕੀ ਸੌ ਰੁਪਈਆ ਕਿਉਂ ਜਾਵੇ ਤਗੜਾ ਹਜ਼ਾਰ ਗਿਆਰਾਂ ਸੌ ਦੇ ਹਿਸਾਬ ਨਾਲ ਲਾਈ ਜਿਹੜੇ ਦੂਰੋਂ ਆਏ।
ਇੱਕ ਬਾਈ ਅੰਗਰੇਜ਼ ਝੋਟਾ,
ਦੇਖ ਲਾ ਵੀ।
ਪਿੰਡ ਮਰਾੜ ਕਲਾਂ ਜੀ,
ਕਿਵੇਂ?
ਜ਼ਿਲ੍ਹਾ ਮੁਕਤਸਰ ਜੀ।
ਮੁਰਾਦ ਕਲਾਂ
ਆ ਜਾਓ ਜੀ ਗਾਂ।
ਆ ਗਈ ਜੀ ਬਸ।
ਹੋਏ ਹੋਏ ਮੰਡੀ ਰੋਡ ਮੁਕਤਸਰ ਇੱਧਰ ਬੰਦੇ ਕਪੂਰਥਲੇ ਕੋਲੇ ਫਰੀਦਕੋਟ ਜ਼ਿਲ੍ਹਾ।
ਬਾਈ, ਕਿਹੜਾ ਪਿੰਡ ਹੈ ਜੀ ਆਪਣਾ?
ਮਰਾੜ ਕਲਾਂ ਜੀ।
ਝੋਟਾ ਲੈ ਕੇ ਆਏ, ਕੀ ਨਾਮ ਜੀ ਇਹਦਾ?
ਇਹ ਨਾਂ ਅੰਗਰੇਜ਼।
ਅੰਗਰੇਜ਼ ਜੀ। ਇਹਦਾ ਰਿਕਾਰਡ ਕੀ ਹੈ ਬਾਈ?
ਇੱਕੀ ਸੌ।
ਇਹਦੀ ਮਾਂ ਦਾ ਹੈਗਾ ਪਹਿਲੇ ਸੂਏ ਦਾ ਚੌਦਾਂ ਸੱਤ ਸੌ, ਦੂਸਰੇ ਦਾ ਅਠਾਰਾਂ ਤਿੰਨ ਸੌ।
ਹਾਂਜੀ। ਠੀਕ ਹੈ ਜੀ।
ਬਹੁਤ ਆਉਂਦੇ।
ਬੱਚੇ ਵੀ ਹੈਗੇ ਨੇ ਕੋਈ ਇਹਨਾਂ ਦੀ?
ਬੱਚੇ ਬਹੁਤ ਆ ਗਏ, ਬੱਚਾ ਤਾਂ ਆ ਗਿਆ ਮੈਨੂੰ ਲੱਗਦਾ ਗਿਆਰਾਂ।
ਕਿਹੜਾ ਪਿੰਡ ਆ ਬਾਈ ਦਾ? ਰਾਜੀ
ਇਹਦਾ ਬਾਈ ਜੀ ਮੰਨ ਲਓ ਵੀ ਛੱਡ ਦਿਓ ਵੀ?
ਹਾਂ, ਡਾਇਰੈਕਟ ਛੱਡ ਦੋ।
ਰੇਟ ਵੀ ਘੱਟ ਕਰ।
ਡਾਇਰੈਕਟ ਛੱਡ ਦਿਓ ਜੀ। ਕੀ ਫੀਸ ਆ ਜੀ?
ਮਰਾੜ ਕਲਾਂ।
ਇੱਕੀ ਸੌ।
ਫੀਸ ਇੱਕੀ ਸੌ ਜੀ। ਹੁਣ ਸਿਮਰਨ ਤਾਂ ਨਹੀਂ ਗਈ?
ਇਹ ਸੀਮਨ ਲਈ ਤਿਆਰ ਕਰਾਇਆ, ਹੁਣ ਸੇਲ ਕਰਨਾ। ਇੱਕੀ ਸੌ ਰੁਪਇਆ ਹੈ।
ਏਜ ਕਿੰਨੀ ਹੈ ਜੀ ਇਹਦੀ?
ਕਮਾਈ ਦਾ ਸਾਢੇ ਚਾਰ ਸਾਲ ਤੋਂ ਉੱਪਰ ਹੈ, ਪੰਜ ਤੋਂ ਘੱਟ ਹੈ, ਪੌਣੇ ਕੁ ਪੰਜ ਲਾ ਲਓ।
ਸਾਢੇ ਚਾਰ। ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਦੱਸੋ ਬਾਈ ਜੀ ਕਿਹੜਾ?
ਚੁਰਾਨਵੇਂ ਸੱਤ ਛਿਆਸੀ ਨੱਬੇ ਹਜ਼ਾਰ ਸੱਤਰ ਜ਼ੀਰੋ ਛਿਆਨਵੇਂ ਜ਼ੀਰੋ ਇਕਤਾਲੀ ਚੌਦਾਂ।
ਹਾਂਜੀ। ਠੀਕ ਹੈ ਜੀ। ਕੀ ਨਾਮ ਹੈ ਜੀ?
ਰਣਜੀਤ ਸਿੰਘ।
ਪਿੰਡ ਜੀ?
ਪਿੰਡ ਮਰਾੜ ਕਲਾਂ।
ਠੀਕ ਹੈ ਜੀ, ਧੰਨਵਾਦ ਜੀ। ਕਿਹੜੀ ਨਸਲ ਹੈ?
ਨਸਲ ਮੋਰਾ ਵੀਰੇ।
ਪਿੰਡ ਕਿਹੜਾ ਤੇ ਆਪਣਾ?
ਪਿੰਡ ਛਾਹੜ ਵੀਰੇ।
ਇਹਦਾ ਵੀਰੇ ਰਿਕਾਰਡ ਕੀ ਹੈ ਝੋਟੇ ਦਾ?
ਰਿਕਾਰਡ ਇਹਦਾ ਫਾਦਰ ਖਲੀ ਆ ਵੀਰੇ।
ਹਾਂਜੀ।
ਪਿਓ ਇਹਦਾ ਖਲੀ ਆ ਤੇ ਮਾਂ ਦਾ ਦੁੱਧ ਇਹਦਾ ਵੀਹ ਵੀਹ ਪਲੱਸ ਆ ਵੀਰੇ।
ਵੀਹ ਪਲੱਸ ਹੈ ਜੀ।
ਹਾਂ ਵੀਰੇ।
ਏਜ ਕਿੰਨੀ ਹੈ ਵੀਰੇ ਦੀ?
ਇਹ ਜੀ ਪੰਜ ਸਾਲ ਆ ਬਾਈ, ਤੇ ਇਹਦੀਆਂ ਧੀਆਂ ਪਹਿਲਾਂ ਤੇਰਾਂ ਤੇਰਾਂ ਲੀਟਰ ਦੁੱਧ ਦੇ ਨੇ।
ਤੇਰਾਂ ਤੇਰਾਂ ਮੀਟਰ ਦੁੱਧ ਦੀਆਂ।
ਹਾਂ, ਦੋ ਧੀਆਂ ਸੂਈਆਂ ਨੇ, ਇੱਕ ਬਾਰਾਂ ਕਿਲੋ ਦੇ ਰਹੀ, ਇੱਕ ਤੇਰਾਂ ਦੇ ਰਹੀ ਵੀਰੇ।
ਅੱਛਾ ਜੀ। ਬਾਕੀ ਸਿਮ ਨੂੰ ਤੁਸੀਂ?
ਸੀਮਨ ਅਸੀਂ ਸੇਲ ਕਰਦੇ ਹਾਂ, ਸੀਮਨ ਹੈਗਾ ਵੀਰੇ ਇਹਦਾ। ਹਾਂ, ਚੌਵੀ ਘੰਟੇ ਵਾਲੇ ਵੀਰੇ ਸੀਮਨ।
ਚੌਵੀ ਘੰਟੇ?
ਹਾਂ, ਸੀਮਨ।
ਹੋਰ ਜੀ ਆਪਣਾ ਕੰਟੈਕਟ ਨੰਬਰ ਕੀ ਹੈ ਜੀ?
ਕੰਟੈਕਟ ਨੰਬਰ ਹੈਗਾ ਅਠਾਨਵੇਂ ਪੰਜ ਸੌ ਅਠਵੰਜਾ ਛਿਆਨਵੇਂ ਅੱਠ ਸੌ ਅਠਾਈ ਵੀਰੇ।
ਪਿੰਡ ਜੀ?
ਪਿੰਡ ਛਾਹੜ ਵੀਰੇ, ਸੁਨਾਮ ਦੇ ਕੋਲ ਆ।
ਪਿੰਡ ਸਾਹੜ ਜੀ, ਸੁਨਾਮ ਦੇ ਕੋਲ ਹੈ ਜੀ। ਇਹਦਾ ਹੁਣ ਰਿਕਾਰਡ ਆਇਆ ਕੋਈ?
ਰਿਕਾਰਡ ਵੀਰੇ ਇਹਦੇ ਬ- ਇਹ ਨਾ ਇਹਦਾ ਵੀਰੇ ਪ੍ਰਦਰਸ਼ਨੀ ਵਾਸਤੇ ਆਇਆ ਹੋਇਆ ਵੀਰੇ।
ਦਸ ਵਾਸਤੇ ਆਏਗਾ।
ਹਾਂ, ਇਹ ਤਾਂ ਪਹਿਲਾਂ ਤਿੰਨ ਮੇਲਿਆਂ ਦਾ ਉਹ ਆ ਵੀਰੇ ਜਿੱਤਿਆ।
ਕੋਈ ਇਹਦਾ ਬੱਚਾ ਵੀਰੇ?
ਬੱਚੇ ਵੀਰੇ ਉਹ ਆ ਹੈਗੇ ਨੇ ਇਹਦੇ ਬੈਨਰ ਤੇ, ਬਾਕੀ ਪਿੰਡ ਬਹੁਤ ਕੱਟੀਆਂ ਨੇ ਇਹਦੀਆਂ।
ਉਹਦਾ ਨਹੀਂ ਲੈ ਕੇ
ਉਰੇ ਬੱਚਾ ਨਹੀਂ ਲੈ ਕੇ ਆਏ ਵੀਰੇ, ਬੱਚਾ ਉਰੇ ਲੈ ਕੇ ਆਏ ਵੀਰੇ।
ਉਹ ਆ ਜਾਓ।
ਬਸ ਬਸ ਬਸ।
ਇੱਕ ਵਾਰ ਵੀਰੇ ਆਪਣਾ ਅਹ, ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਪੰਜ ਸੌ ਅਠਵੰਜਾ ਛਿਆਨਵੇਂ ਅੱਠ ਸੌ ਅਠਾਈ।
ਠੀਕ ਹੈ ਜੀ। ਪਿੰਡ ਸਾਹੜੀ।
ਪਿੰਡ ਛਾਹੜ ਵੀਰੇ, ਜ਼ਿਲ੍ਹਾ ਸੰਗਰੂਰ ਵੀਰੇ।